ਹਾਂਜੀ, ਆਜੋ ਦੇਖਦੇ ਹਾਂ ਅਗਲਾ ਪਾਰਟ।
ਕੀ ਸਮਾਜ ਨੂੰ ਦੇਣ ਹੈ? ਕੀ ਸਰਕਾਰਾਂ ਦੀ ਦੇਣ ਆ ਤੁਹਾਡੀ? ਸਰਕਾਰਾਂ ਨੂੰ ਮਾੜਾ ਬੋਲਦੇ ਆ? ਕਿੱਥੇ ਮਾੜਾ ਬੋਲਦਾ? ਤੂੰ ਮਾੜਾ ਹੈ, ਤੂੰ ਮਾੜਾ ਹੈ। ਤੁਸੀਂ ਆਪਦੇ ਜਵਾਕਾਂ ਨੂੰ ਆਪਦੇ ਪਿੱਛੇ ਲਾਉਣੇ ਹੋ। ਆਪਦੇ ਘਰੇ ਜਿਹੋ ਜਿਹਾ ਵਾਤਾਵਰਨ ਹੁੰਦਾ ਹੈ, ਤੁਸੀਂ ਆਪਦੇ ਜਵਾਕਾਂ ਨੂੰ ਉਹਦੇ ਵਿੱਚ ਢਾਲਦੇ ਹੋ, ਉਹ ਵੀ ਨਸ਼ੇੜੀ ਬਣਦੇ ਨੇਗੇ। ਫਿਰ ਅੱਗੇ ਪੰਜਾਬ, ਪੰਜਾਬ ਜਿਹਨੂੰ ਕਹਿੰਦੇ ਆ ਪੰਜ ਦਰਿਆਵਾਂ ਦੀ ਧਰਤੀ ਆ, ਨਸ਼ਿਆਂ ਦੇ ਵਿੱਚ ਆ ਜਾਂਦਾਗਾ। ਫਿਰ ਤਾਂ ਜਾਣਗੇ ਪੰਜਾਬ ਨੂੰ ਬਾਹਰ, ਫਿਰ ਤਾਂ ਪੰਜਾਬ ਚੋਂ ਬਾਹਰ ਜਾਣਗੇ, ਜਾਣਗੇ। ਇੱਥੇ ਆ, ਇੱਥੇ ਆ। ਤੂੰ ਦੋਗਲਾ ਹੈ, ਤੂੰ ਮਲੰਗ ਹੈ, ਤੂੰ ਗੋਲੀਆਂ ਵੀ ਵੇਚਦਾ ਹੈ, ਤੂੰ ਦਾਰੂ ਵੀ ਪੀਨਾ, ਤੂੰ ਦਾਰੂ ਵੀ ਪੀਨਾ ਦਲਬੀਰਾ, ਤੂੰ ਦਾਰੂ ਪੀਨਾ ਹੈ। ਹਾਂ।
ਤੁਸੀਂ ਜਿੰਨਾ ਮਰਜ਼ੀ ਮੋਟੀਵੇਟ ਕਰ ਲਓ ਜੀ ਮੈਨੂੰ, ਮੈਂ ਮੋਟੀਵੇਟ ਨਹੀਂ ਹੁੰਦਾ, ਕਿਉਂਕਿ ਮੈਂ ਪੈਗ ਦੋ ਲਾ ਚੁੱਕਿਆਂਗਾ।
ਹੈਂ?
ਦੋ ਪੈਗ ਮੈਂ ਲਾ ਚੁੱਕਿਆ।
ਫਿਰ ਹੁਣ ਆ ਜਾ ਫਿਰ। ਜਦੋਂ ਪੰਜਾਬ ਦੇ ਵਿੱਚ ਤੇਰੇ ਵਰਗੇ ਪੜ੍ਹੇ ਲਿਖੇ ਅਫਸਰ, ਸਰਕਾਰੀ ਅਫਸਰ ਘਰੇ ਦਾਰੂ ਪੀਂਦੇ ਨੇ, ਆਪਦੀ ਘਰ ਵਾਲੀ ਨੂੰ ਕੁੱਟਦੇ ਨੇ, ਆਪਦੇ ਜਵਾਕਾਂ ਦੇ ਵਿੱਚ ਗਲਤ ਪ੍ਰਭਾਵ ਪਾਉਂਦੇ ਨੇਗੇ, ਉਦੋਂ ਫਿਰ ਕਿੱਥੇ ਜਾਂਦਾ ਹੈ? ਉਦੋਂ ਕਿੱਥੇ ਜਾਂਦੀ ਹੈ? ਦੱਸੋ ਮੈਨੂੰ, ਪੜ੍ਹੀਆਂ ਲਿਖੀਆਂ ਤੁਸੀਂ ਗੱਲਾਂ ਕਿੱਥੇ ਜਾਂਦੇ ਨੇ? ਬਾਕੀ ਰਹਿੰਦੇ ਖੁੰਦੇ ਸ਼ਰਾਬੀ ਵੀਰ ਇੰਸਟਾਗ੍ਰਾਮ ਤੇ ਲਾਈਵ ਹੋ ਕੇ ਗਲਤ ਪ੍ਰਚਾਰ ਕਰਦੇ ਨੇਗੇ, ਗਲਤ ਗੱਲਾਂ ਕਰਦੇ ਨੇ। ਜਿਹੜੇ ਕਿਤਾਬਾਂ ਵਾਲੀਆਂ ਗੱਲਾਂ ਕਰਦੇ ਨੇ, ਉਹਨਾਂ ਦਾ ਵੀ ਅਕਸ ਖਰਾਬ ਕਰ ਦਿੰਦੇ ਹੋ, ਉਹਨਾਂ ਦਾ ਵੀ ਅਕਸ ਖਰਾਬ ਕਰ ਦਿੰਦੇ ਹੋ। ਉੱਥੇ ਦੱਸੋ, ਉੱਥੇ ਕੌਣ ਗਲਤ ਹੈ? ਕੌਣ ਗਲਤ ਆ? ਤੇਰੇ ਵਰਗਾ ਸ਼ਰਾਬੀ ਗਲਤ ਹੈ।
ਹਾਂਜੀ ਬਾਬਿਓ, ਕਿੱਦਾਂ ਲੱਗੀ ਵੀਡੀਓ? ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਠੋਕ ਦਿਓ।